ਦੋ ਢਾਈਆਂ ਸਾਲਾਂ ਦੀ। ਫਿਰ ਮੈਂ ਦੱਸ ਆਹ ਚੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਤੁਹਾਨੂੰ ਇਹ ਕਹਿਣ ਲੱਗੇ ਹਾਂ, ਦੱਸਣ ਲੱਗੇ ਹਾਂ ਕਿ ਜੇਕਰ ਆਪਣੇ ਕੋਲ ਥਾਂ ਥੋੜ੍ਹਾ ਤੇ ਚਲੋ ਕੋਈ ਛੋਟਾ ਦਰਖਤ, ਜਿਵੇਂ ਹੁਣ ਕਿੰਨੂਆਂ ਦਾ, ਨਿੰਬੂਆਂ ਦਾ, ਵੀ ਇਹ ਵੀ ਆਪਾਂ ਲਾ ਸਕਦੇ ਹਾਂ। ਪਰ ਜੇਕਰ ਆਪਣੇ ਕੋਲ ਥਾਂ ਹੈਗਾ ਥੋੜ੍ਹਾ ਜਿਹਾ, ਤੇ ਫਿਰ ਜਿਵੇਂ ਆਹ ਸਾਡੀ ਨਿੰਮ ਲਾਈ ਹੋਈ ਹੈ, ਦੇਖੋ ਡੇਕ ਆ ਇਹ, ਜਾਂ ਡੇਕ ਜਾਂ ਨਿੰਮ ਵੀ ਜ਼ਰੂਰ ਲਾਵੋ।
ਡੀਕ ਡੀਕ।
ਇਹਦੇ ਉੱਤੇ ਕੀ ਹੁੰਦਾ ਕਿ ਨਾਲੇ ਤਾਂ ਆਪਾਂ ਨੂੰ ਛਾਂ, ਨਾਲੇ ਤਾਂ ਆਪਾਂ ਨੂੰ ਇਹਦੀ ਛਾਂ ਜੀ, ਤੇ ਨਾਲੇ ਆਪਾਂ ਨੂੰ ਵੀ ਇਹ ਉੱਤੇ ਇਹਦੇ ਆਲ੍ਹਣੇ ਪਾ ਲੈਂਦੀਆਂ ਚਿੜੀਆਂ, ਕਬੂਤਰ ਆਲ੍ਹਣੇ ਪਾ ਲੈਂਦੇ ਆ, ਉਹਨਾਂ ਦੀ ਵੀ ਸਹਾਇਤਾ ਹੁੰਦੀ। ਨਾਲੇ ਆਪਾਂ ਨੂੰ ਛਾਂ ਇਹਦੀ ਮਿਲਦੀ ਆ, ਤੇ ਨਾਲੇ ਆਪਾਂ ਨੂੰ ਵੀ ਇਹ ਤੜਕੇ ਉੱਠਦੇ ਆ ਤੇ ਆਪਾਂ ਨੂੰ ਫਿਰ ਇਹ ਬਹੁਤ ਵਧੀਆ, ਇਹ ਹਰਿਆਲੀ ਚੰਗੀ ਲੱਗਦੀ ਹੈ। ਨਾਲੇ ਆਪਾਂ ਇਹਦੇ ਥੱਲੇ ਬਹਿੰਦੇ ਹਾਂ, ਠੰਡੀ ਹਵਾ, ਏਸੀਆਂ ਥੱਲੇ, ਪੱਖਿਆਂ ਥੱਲੇ ਤਾਂ ਬਹਿੰਦੇ ਹੀ ਹਾਂ, ਪਰ ਦਰਖਤਾਂ ਥੱਲੇ ਵੀ ਬਹਿਣਾ ਚਾਹੀਦਾ। ਜ਼ਿਮੀਂਦਾਰ ਭਰਾਵਾਂ ਦੇ ਤਾਂ ਬਹੁਤ ਲੱਗੇ ਹੁੰਦੇ ਆ। ਜੇਕਰ ਆਪਣੇ ਕੋਲ ਥੋੜ੍ਹਾ ਥਾਂ ਪੰਜ ਮਰਲੇ ਤਾਂ ਛੋਟਾ ਦਰਖਤ ਲਾ ਲਓ, ਪਰ ਲਾਓ ਜ਼ਰੂਰ। ਜੇ ਆਪਾਂ ਇੱਕ ਇੱਕ ਜਣਾ ਵੀ ਇੱਕ ਦਰਖਤ ਲਾਈਏ ਤਾਂ ਵੀ ਆਪਣੇ ਪੰਜਾਬ ਦੇ ਵਿੱਚ ਕਿ ਬਹੁਤ ਸੋਹਣੀ ਹਰਿਆਲੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ।